ਅੱਜ ਆਪਾਂ ਜਾ ਰਹੇ ਹਾਂ ਬਾਈ ਭਵਾਨੀਗੜ੍ਹ ਖਾਲਾ।
ਹਾਂ ਜੀ, ਰਸਗੁੱਲੇ ਖਾ ਕੇ।
ਹੂੰ ਤੇ ਕੀ ਕੰਮ ਜਾ ਰਿਹਾ ਅੱਜ ਆਪਾਂ ਭਵਾਨੀਗੜ੍ਹ?
ਮੋਟਰਸਾਈਕਲ ਕਟਾਉਣਾ।
ਚਲੋ ਭਵਾਨੀਗੜ੍ਹ ਜਾਣਾ ਤੇ ਪਹਿਲਾਂ ਆਪਾਂ ਬੋਤਲ 'ਚ ਪਵਾ ਲਈਏ ਤੇਲ। ਉਹਦੇ ਵਾਸਤੇ ਆਪਾਂ ਨੂੰ ਜਾਣਾ ਪਊ ਸੀਟਾਂ ਵਾਲੇ, ਫਿਰ ਆਪਾਂ ਭਵਾਨੀਗੜ੍ਹ ਜਾਵਾਂਗੇ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਸ਼ੀਟਾਂ ਵਾਲੇ। ਸ਼ੀਟਾਂ ਵਾਲੇ ਆਪਾਂ ਪਵਾਵਾਂਗੇ ਬੋਤਲ 'ਚ ਤੇਲ, ਤੇ ਤੇਲ ਪਵਾ ਕੇ ਆਪਾਂ ਮਿਲਦੇ ਹਾਂ ਗਾਇਸ ਸੋਨੂੰ। ਤੇ ਤੇ ਲਓ ਜੀ, ਆਪਾਂ ਪਹੁੰਚ ਗਏ ਸ਼ੀਟਾਂ ਵਾਲੇ। ਸ਼ੀਟਾਂ ਵਾਲੇ ਦੇ ਵਿੱਚ ਐਂਟਰ ਹੋ ਗਏ ਆਪਾਂ, ਤੇ ਹੁਣ ਆਪਾਂ ਜਾ ਰਹੇ ਹਾਂ ਪੈਟਰੋਲ ਪੰਪ ਤੇ। ਪੈਟਰੋਲ ਪੰਪ ਹੈਗਾ ਗਾ ਬਹੁਤ ਹੀ ਕੀ।
ਉਹ ਵੀ ਦੇਖ ਲੈਣਾ ਹੁੰਦਾ।
ਲਓ ਜੀ, ਆਪਾਂ ਪਹੁੰਚ ਗਏ ਸ਼ੀਟਾਂ ਵਾਲੇ ਪੈਟਰੋਲ ਪੰਪ ਤੇ।
ਦੋ ਤਿੰਨ ਵਾਰੀ ਪਾ ਦੀ ਬਾਈ।
ਦੇਖੀ ਪਾਈ ਇਹ ਕਿੰਨੇ ਦਾ ਪਊਗਾ?
ਅੱਠ ਹਜ਼ਾਰ, ਪੰਦਰਾਂ ਹਜ਼ਾਰ ਤਿੰਨ।
ਆਹ ਦੀ ਵੀਰੇ ਰਿਕੂ ਦਾ ਮੋਟਰਸਾਈਕਲ, ਇਹ ਕਟਾ ਕੇ ਆਉਣਾ ਅੱਜ। ਲਓ ਜੀ, ਮੈਂ ਪਲਟੀਨੇ ਦੇ ਤੇ ਰਿਕੂ ਆ ਦੇ ਮੋਟਰਸਾਈਕਲ ਤੇ ਜਿਹੜਾ ਅੱਜ ਵੇਚਣਾ ਗਾ, ਅੱਜ ਇਹਦੀ ਲਾਸਟ ਰਾਈਡ ਆ। ਲਓ ਵੀਰੇ, ਰਿਕੂ ਦਾ ਮੋਟਰਸਾਈਕਲ ਅਸੀਂ ਵੇਚਣ ਆ ਗਏ।
ਇਧਰੋਂ ਆ ਕੇ
ਤੇ ਸਟੈਂਡ ਲਾਵਾਂ?
ਵੱਡਾ ਸਟੈਂਡ ਲਾ।
ਤੇ ਵੀਰੇ ਦਾ ਐਕਸੀਡੈਂਟ ਨਹੀਂ ਹੈਗਾ ਮੋਟਰਸਾਈਕਲ ਦਾ ਜਿਹਦੋਂ ਲਿਆ ਤੀ। ਚਲੋ ਦੇਖਦੇ ਆਪਾਂ ਕਿੰਨੇ ਦਾ।
ਨਹੀਂ, ਅੰਨੇ ਦਾ ਨਹੀਂ, ਅੰਨੇ ਦਾ ਨਹੀਂ ਵਿਕਦਾ ਫਿਰ। ਅੰਨੇ ਦਾ ਨਹੀਂ ਵਿਕਦਾ, ਉਹ ਸੱਚੀ ਗੱਲ ਆ।
ਕਿੰਨੇ ਦਾ? ਸਾਢੇ ਦਸ ਹਜ਼ਾਰ ਦਾ ਕਹਿੰਦੇ ਨੇ।
ਹਾਂ। ਚੱਲ ਦੇਖਦੇ ਆ ਫਿਰ ਕੀ ਗੱਲ।
ਲਓ ਵੀ, ਰਿਕੂ ਦੇ ਮੋਟਰਸਾਈਕਲ ਦਾ ਰੇਟ ਲੱਗ ਗਿਆ ਦਸ ਹਜ਼ਾਰ ਰੁਪਏ। ਇਹਦਾ ਭਰਾ ਕਹਿੰਦਾ ਸੋਲਾਂ ਸਤਾਰਾਂ ਹਜ਼ਾਰ ਦਾ ਵੇਚ, ਇਹਦਾ ਇੰਨੇ ਦਾ ਵਿਕਦਾ ਨਹੀਂ, ਵਿਕਦਾ ਵੀ ਨਹੀਂ ਬਾਈ ਯਾਰ ਇੰਨੇ ਦਾ। ਤੇ ਹੁਣ
ਹੁਣ ਕਰ ਰਹੇ ਹਾਂ ਅਸੀਂ ਪਾਰਟੀ।
ਠੰਡਾ ਪੀਣ ਤੇ ਕੋਕ ਪੀ ਲਏ ਸੀਗੇ ਤੇ ਨਾਲ ਭੁਜੀਆ। ਹੋਰ ਇੱਕੋ
ਵਧੀਆ ਬਈ।
ਹੁਣ ਆਰਸੀ ਲੈ ਕੇ ਆਉਣਾ ਇਹਦੇ ਭਰਾ ਤੋਂ, ਤੇ ਕੱਲ ਨੂੰ ਇਹ ਮੋਟਰਸਾਈਕਲ ਵੇਚ ਦੇਣਾ ਦਸ ਹਜ਼ਾਰ ਦਾ, ਸਾਢੇ ਦਸ ਹਜ਼ਾਰ ਦਾ। ਤੇ ਇਹਦੇ ਭਰਾ ਲਵੇ ਆਰਸੀ। ਚਲੋ ਭੁਜੀਆ ਖਾਂਦੇ ਆ ਤੇ ਨਾਲੇ ਭਵਾਨੀਗੜ੍ਹ ਤੋਂ ਆ ਗਏ ਤੇ ਆਰਸੀ ਹੈ ਨਹੀਂ ਜੀ ਸਾਡੇ ਲਵੇ।
ਲਓ ਜੀ,
ਹੁਣ ਸਾਡਾ ਕੱਲ ਨੂੰ ਫੇਰ ਗੇੜਾ ਲੱਗੂ ਭਵਾਨੀਗੜ੍ਹ ਦਾ, ਤੇ ਕੱਲ ਨੂੰ ਵੇਚ ਦਾ ਮੋਟਰਸਾਈਕਲ, ਨਾਲੇ ਆਰਸੀ ਫੜ ਕੇ ਲਿਆਉਣੀ ਆ। ਕਿੱਥੋਂ ਫੜ ਕੇ ਲਿਆਉਣੀ ਆ?
ਪਤਾ ਤੋਂ।
ਪਤਾ ਤੋਂ ਅਰਜਨ ਢਿੱਲੋਂ ਦੇ ਪਿੰਡ।
ਹੂੰ।
ਇਹਦੇ ਭਰਾ ਲਵੇ ਆਰਸੀ। ਤੇ ਬਲੌਗ ਦੇਖਦੇ ਆ, ਕੱਲ ਨੂੰ ਕਰਦੇ ਆ ਕੰਟੀਨਿਊ। ਕੱਲ ਵਾਲੀਆਂ ਕਲਿੱਪਾਂ ਵੀ ਲਵਾਂਗੇ ਭਦੌੜਾਂ ਦੀਆਂ ਜਗ੍ਹਾ। ਵੀਰੇ ਰਿੱਕੂ ਮੈਨੂੰ ਸ਼ਾਮ ਨੂੰ ਮਿਲਿਆ ਸੀ, ਹੁਣ ਗਏ।
ਅਰਜਨ ਢਿੱਲੋਂ ਨੂੰ ਮਿਲਾ ਕੇ ਲਿਆਵਾਂਗੇ ਖੁਦ ਹੀ ਤੈਨੂੰ।
ਪੱਕੀ ਗੱਲ ਆ?
ਹਾਂ।
ਆਪਦੇ ਪਿਓ ਦਾ ਨਹੀਂ ਨਾਮ ਲਾਇਆ।
ਠੀਕ ਹੈ।
ਚੱਲ ਠੀਕ ਆ, ਕੱਲ ਚੱਲਣਾ ਹੈ ਫਿਰ ਭਦੌੜ।
ਠੀਕ ਹੈ।
ਜੇ ਅਰਜਨ ਢਿੱਲੋਂ ਨਹੀਂ, ਹਸਤਿੰਦਰ ਨਾਮ ਲਾ ਦੀ। ਜੇ ਹਸਤਿੰਦਰ ਨਹੀਂ ਹੈਗਾ ਫਿਰ ਜੀ ਖਾਨ।
ਜੀ ਖਾਨ। ਹਾਂ।
ਮਿਲਾਉਣਾ ਪੱਕਾ ਬੋ।
ਜੇ ਉਹਨਾਂ ਚੋਂ ਤਿੰਨਾਂ ਚੋਂ ਕੋਈ ਹੋਇਆ ਪਿੰਡ ਤਾਂ ਤਾਂ ਮਿਲਾਉਂਗਾ।
ਹਾਂ ਠੀਕ ਆ।
ਠੀਕ ਹੈ।
ਫਿਰ ਪਿਓ ਨਹੀਂ, ਪਿਓ ਦਾ ਨਹੀਂ ਜੇ ਨਾਮ ਮਿਲਾਇਆ, ਠੀਕ ਆ।
ਠੀਕ ਹੈ।
ਲਓ ਜੀ, ਰਿਕੂ ਆ ਗਿਆ ਮੇਰੇ ਲਵੇ ਘਰੇ ਤੇ ਹੁਣ ਆਪਾਂ ਜਾ ਰਹੇ ਆਂਗੇ। ਕਿੱਥੇ ਆ ਨਾ ਬ్రో?
ਬਰਨਾਲੇ।
ਬਰਨਾਲੇ ਭਦੌੜ। ਤੇ ਰਿਕੂ ਨੇ ਮੈਨੂੰ ਗਿਫਟ ਦਿੱਤਾ ਹੈਗਾ ਕੈਨੇਡਾ ਦਾ ਡਾਲਰ, ਕਹਿੰਦਾ ਰੱਖ ਲੈ। ਹੁਣ ਇਹਨੂੰ ਮੋੜਨਾ ਨਹੀਂ ਹੈਗਾ ਆਪਾਂ ਨੇ।
ਲੈ।
ਲਓ ਜੀ, ਹੁਣ ਆਪਾਂ ਯਾਰ ਸੰਗਰੂਰ, ਸੰਗਰੂਰ ਤੋਂ ਆਪਾਂ ਸਿੱਧਾ ਬਰਨਾਲੇ ਨੂੰ ਜਾਵਾਂਗੇ ਤੇ ਇਹਦੇ ਭਾਈ ਤੋਂ ਫੜਾਂਗੇ ਆਰਸੀ। ਇਹਦੇ ਮੋਟਰਸਾਈਕਲ ਦੇ ਪੰਗੇ, ਪਹਿਲਾਂ ਦਾ ਫੋਨ ਨਹੀਂ ਵਿਕਾ ਤੇ ਹੁਣ ਇਹਦਾ ਮੋਟਰਸਾਈਕਲ ਨਹੀਂ ਵਿਕ ਰਿਹਾ। ਇਹ ਬੰਦੇ ਦੇ ਇਹੀ ਪੰਗੇ ਨੇ। ਚਲੋ ਮਿਲਦੇ ਆਂ ਗਾਇਸ, ਤੁਹਾਨੂੰ ਦਿਖਾਵਾਂਗੇ ਭਦੌੜ ਜਾ ਕੇ। ਲਓ ਜੀ, ਬਰਨਾਲੇ ਸ਼ਹਿਰ ਚ ਆਪਾਂ ਪਹੁੰਚ ਗਏ। ਬਰਨਾਲੇ ਦੇ ਵਿੱਚ ਐਂਟਰ ਹੋ ਗਏ ਤੇ ਹੁਣ ਆਪਾਂ ਇੱਥੋਂ ਭਦੌੜ ਨੂੰ ਜਾਵਾਂਗੇ। ਲਓ ਜੀ, ਰਿਕੂ ਨੇ ਪਵਾ ਲਏ ਕੇਲੇ ਤੇ ਸੰਤਰੇ। ਰੋਕ ਤਾਂ ਰਿਹਾ ਹੋਵੇ, ਰੋ ਤਾਂ ਰਿਹਾ ਹੈਗਾ।
ਰੋਕਾਂ ਨੂੰ ਰਿਹਾ।
ਤੇ ਹੁਣ ਆਪਾਂ ਭਦੌੜ ਜਾਵਾਂਗੇ।
ਇੱਥੋਂ ਨੂੰ ਤਾਂ ਮਿੰਟ ਮਾਰਦਾ ਗਾ।
ਜੱਗੀ ਹਾਈ ਕਰੀ। ਹੂੰ ਹੂੰ ਯਾਰ ਸੀ ਆਪਾਂ ਨੇ ਲੈ ਲਈ ਤੇ ਭਦੌੜ ਤਾਂ ਪਹੁੰਚ ਗਏ, ਪਰ ਪਿੰਡ ਬਹੁਤ ਵੱਡਾ ਗਾ, ਸਾਨੂੰ ਕਿਸੇ ਦਾ ਵੀ ਨਹੀਂ ਕੁਝ ਪਤਾ ਲੱਗਿਆ ਜੀ। ਜੇ ਕਿਸੇ ਨੂੰ ਪੁੱਛ ਲਈ ਬਈ ਉਹਨੂੰ ਜਾਣਦੇ ਹੋ, ਤਾਂ ਕਹਿੰਦਾ ਨਾ ਬਈ ਸਾਨੂੰ ਨਹੀਂ ਉਹਦੇ ਘਰ ਦਾ ਪਤਾ। ਪਿੰਡ ਨੂੰ ਰਿਕੂ ਨੇ ਫੁੱਦੂ ਗੱਲ ਕਰਤੀ, ਕਹਿੰਦਾ ਵੀ ਜੀ ਖਾਨ ਨਾਲ ਮਿਲਾਉਂਗਾ, ਪਰ ਮਿਲਾਇਆ ਨਹੀਂ।
ਅਗਲੀ ਵਾਰ ਮਿਲਾਵਾਂਗੇ।
ਅਗਲੀ ਵਾਰ ਤਾਂ। ਹਾਂਜੀ ਬਾਬੇ, ਅੱਜ ਅਸੀਂ ਆ ਰਹੇ ਪਟਿਆਲੇ। ਪਟਿਆਲੇ ਸਾਨੂੰ ਜੀ ਆਪਾਂ ਪਹੁੰਚ ਗਏ ਪਟਿਆਲੇ। ਪਟਿਆਲੇ ਆਪਾਂ ਨੂੰ ਕੰਮ ਤੇ ਮਿਨੀ ਸੈਕਟਰੀਏਟ ਤੇ ਇੱਥੇ ਆਪਾਂ ਨੂੰ ਥੋੜ੍ਹਾ ਕੰਮ ਕਰਾ ਕੇ ਫਿਰ ਆਪਾਂ ਜਾਂਦੇ ਆਂਗੇ। ਇਸ ਤੋਂ ਬਾਅਦ ਤੇ ਕੁਛ ਖਾਵਾਂਗੇ ਪੀਵਾਂਗੇ, ਸਾਰੇ ਵਲੌਗ ਸ਼ੂਟ ਕਰਾਂਗੇ। ਆਪਾਂ ਚੱਲਿਆ ਪਿੰਡ ਨੂੰ ਤੇ ਲਾਗੇ ਜੂਸ ਤੇ ਨਾਲ ਲਾਗੇ ਕੁਲਚੇ ਕਰਾਉਣ। ਪੀਲਾ ਜੂਸ ਪੀਲਾ
ਤੁਸੀਂ ਜਾਣੇ।
ਇਸ ਨੂੰ ਸਾਡਾ ਕਰਦਾ ਪਿਆ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਬਾਏ ਬਾਏ ਕਰਦੇ ਰਿਕੂ।